ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਅਗਲੇ ਬਹੱਤਰ ਘੰਟਿਆਂ ਦੀ ਗੱਲ ਕਰਾਂਗੇ। ਪੰਜਾਬ ਪਲੱਸ ਨਾਲ ਲੱਗਦੇ ਖੇਤਰਾਂ ਦੇ ਵਿੱਚ ਮੌਸਮ ਕਿਵੇਂ ਦਾ ਰਹਿ ਸਕਦਾ ਹੈ, ਤੁਹਾਨੂੰ ਦੱਸਾਂਗੇ। ਇਸ ਲਈ ਦੀਆਂ ਤਾਜ਼ਾ ਸੈਟਲਾਈਟ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜੀ। ਸਵੇਰ ਦੇ ਲਗਭਗ ਸਾਢੇ ਨੌ ਵਜਣ ਜਾ ਰਹੀ ਹੈ ਤੇ ਛੱਬੀ ਫਰਵਰੀ ਦੀ ਸਵੇਰ ਹੈ। ਜੇਕਰ ਪੰਜਾਬ ਦੀ ਗੱਲ ਕਰੀਏ, ਸਕਰੀਨ 'ਤੇ ਦੇਖ ਸਕਦੇ ਹਾਂ ਕਿ ਬਹੁਤੇ ਖੇਤਰਾਂ ਦੇ ਵਿੱਚ ਦਰਮਿਆਨੀ ਸੰਘਣੀ ਬੱਦਲਵਾਈ ਬਣੀ ਹੋਈ ਆ, ਪਰ ਕੁਝ ਖੇਤਰਾਂ ਦੇ ਵਿੱਚ ਧੁੱਪ ਵੀ ਲੱਗ ਰਹੀ ਆ। ਮਾਲਵੇ ਦੇ ਕੁਝ ਖੇਤਰਾਂ ਦੇ ਵਿੱਚ, ਭਾਵੇਂ ਉਹ ਲੁਧਿਆਣਾ ਜ਼ਿਲ੍ਹਾ, ਪਟਿਆਲਾ, ਸ਼੍ਰੀ ਫਤਿਹਗੜ੍ਹ ਸਾਹਿਬ, ਸੰਗਰੂਰ, ਮਲੇਰਕੋਟਲਾ, ਬਰਨਾਲਾ, ਮਾਨਸਾ, ਇਹਨਾਂ ਕੁਝ ਖੇਤਰਾਂ ਦੇ ਵਿੱਚ ਧੁੱਪ ਵੀ ਲੱਗ ਰਹੀ ਆ, ਪਰ ਬਹੁਤੇ ਖੇਤਰਾਂ ਦੇ ਵਿੱਚ ਇਸ ਵੇਲੇ ਬੱਦਲਵਾਈ ਚੱਲ ਰਹੀ ਆ ਜੀ। ਸਿਸਟਮ 'ਤੇ ਆਵਾਂਗੇ। ਜਿਵੇਂ ਕਿ ਅਸੀਂ ਤੁਹਾਨੂੰ ਦੱਸਿਆ ਸੀ, ਸਿਸਟਮ ਇੱਕ ਲੱਗਣਾ, ਇਹ ਸਿਸਟਮ ਛੱਬੀ ਤੋਂ ਲੈ ਕੇ ਅਠਾਈ ਦੇ ਵਿਚਕਾਰ ਲੱਗਣਾ, ਯਾਨੀ ਕਿ ਅੱਜ ਤੋਂ ਕਹਿ ਲਈਏ ਸਿਸਟਮ ਦੀ ਸ਼ੁਰੂਆਤ ਹੈ। ਮਾਝਾ ਖੇਤਰ, ਦੁਆਬਾ ਖੇਤਰ, ਪੁਆਧ ਖੇਤਰ ਸ਼ਾਮ ਤੋਂ ਬਾਅਦ, ਯਾਨੀ ਕਿ ਤਿੰਨ ਚਾਰ ਵਜੇ ਤੋਂ ਬਾਅਦ ਹਲਕੇ ਟੁੱਟਵੇਂ ਛਰਾਟੇ, ਕਿਤੇ ਕਿਤੇ ਤੇਜ਼ ਛਰਾਟੇ ਦੀ ਉਮੀਦ ਇਹਨਾਂ ਖੇਤਰਾਂ ਦੇ ਵਿੱਚ ਅੱਜ ਵੀ ਰਹੇਗੀ। ਸਭ ਤੋਂ ਜ਼ਰੂਰੀ ਗੱਲ ਕਿ ਸਿਸਟਮ ਨੂੰ ਸਪੋਰਟ ਕਰਦੀਆਂ ਨੇ ਦੋ ਤਿੰਨ ਚੀਜ਼ਾਂ। ਪਹਿਲੀ ਸਪੋਰਟ ਕਰਦੀ ਹੈ ਹੀਟ, ਹੀਟ ਬਣ ਗਈ, ਜਿੱਥੇ ਧੁੱਪ ਲੱਗਦੀ ਹੈ ਉੱਥੇ ਗਰਜ ਲਿਸ਼ਕ ਵਾਲੇ ਬੱਦਲਾਂ ਦਾ ਨਿਰਮਾਣ ਹੁੰਦਾ। ਦੂਜੀ ਦੱਖਣ ਪੂਰੇ ਦੀ ਹਵਾ, ਦੱਖਣ ਪੂਰੇ ਦੀਆਂ ਹਵਾਵਾਂ ਚੱਲਣ ਦਾ ਅਨੁਮਾਨ ਹੈ ਜੀ, ਕਿਤੇ ਹਲਕੀ ਕਿਤੇ ਤੇਜ਼ ਰਫ਼ਤਾਰ ਨਾਲ ਭੁਰੇ ਤੇ ਬੁੱਲੇ ਚੱਲ ਸਕਦੇ ਨੇ। ਔਰ ਤੀਜੀ ਜੀ ਐਂਟੀ ਸਰਕੂਲੇਸ਼ਨ ਹਵਾਵਾਂ ਜਿਹੜੀ ਅਰਬ ਸਾਗਰ ਤੋਂ ਆਉਂਦੀਆਂ, ਸਪੋਰਟ ਕਰਦੀਆਂ ਨੇ ਸਿਸਟਮ ਨੂੰ। ਸੋ ਇਹ ਤਿੰਨੋਂ ਪੈਰਾਮੀਟਰ ਫਿੱਟ ਬੈਠ ਰਹੇ ਨੇ ਅਤੇ ਅੱਜ ਤੋਂ ਕਹਿ ਲਈਏ ਕਿ ਸਿਸਟਮ ਸ਼ੁਰੂ ਹੈ ਪੰਜਾਬ ਦੇ ਵਿੱਚ, ਹਰਿਆਣੇ ਦੇ ਵਿੱਚ ਔਰ ਪਹਾੜੀ ਖੇਤਰਾਂ ਦੇ ਵਿੱਚ। ਯੂਪੀ ਦੇ ਪੱਛਮੀ ਖੇਤਰ ਕਵਰ ਹੋ ਸਕਦੇ ਨੇ, ਹਰਿਆਣੇ ਦੇ ਉੱਤਰ ਪੂਰਬੀ ਖੇਤਰ ਕਵਰ ਹੋ ਸਕਦੇ ਨੇ ਔਰ ਰਾਜਸਥਾਨ ਦੇ ਉੱਤਰ ਪੂਰਬੀ ਖੇਤਰ ਕਵਰ ਹੋ ਸਕਦੇ ਨੇ। ਔਰ ਲਹਿੰਦੇ ਪੰਜਾਬ ਦੇ ਕ ਜਿਹੜੇ ਜ਼ਿਆਦਾਤਰ ਖੇਤਰ ਨੇ, ਉੱਥੇ ਮੀਂਹ ਦੀ ਉਮੀਦ ਹੈ। ਪਾਕਿਸਤਾਨ ਦੇ ਉੱਤਰੀ ਖੇਤਰਾਂ ਦੇ ਵਿੱਚ ਮੀਂਹ ਦੀ ਉਮੀਦ ਜਿਹੜੀ ਆ ਬਣੀ ਹੋਈ ਹੈ। ਕੱਲ੍ਹ ਇਹ ਸਿਸਟਮ ਨੇ ਪਾਕਿਸਤਾਨ ਦੇ ਉੱਤਰੀ ਭਾਗਾਂ ਦੇ ਵਿੱਚ ਜਿਹੜੇ ਤਾਬੜਤੋੜ ਮੀਂਹ ਦਰਜ ਕਰਾਏ ਸੀ। ਜਿਵੇਂ ਕਿ ਕੱਲ੍ਹ ਚੈਂਪੀਅਨ ਟਰੋਫੀ ਦਾ ਮੈਚ ਸੀ ਰਾਵਲਪਿੰਡੀ ਦੇ ਵਿੱਚ ਅਤੇ ਉੱਥੇ ਬਿਨਾਂ ਟੋਸ ਹੋਏ ਮੈਚ ਰੱਦ ਹੋ ਗਿਆ, ਕਿਉਂਕਿ ਉੱਥੇ ਜਿਹੜੇ ਮੀਂਹ ਲਗਾਤਾਰ ਤਾਬੜਤੋੜ ਜਿਹੜੇ ਆ ਦਰਜ ਹੋ ਰਹੇ ਸੀ ਇਹ ਸਿਸਟਮ ਦੇ ਸਦਕਾ। ਸੋ ਅੱਜ ਵੀ ਕਹਿ ਲਈਏ ਕਿ ਸ਼ਾਮ ਤੋਂ ਕੁਝ ਖੇਤਰਾਂ ਦੇ ਵਿੱਚ ਸਪੈਲ ਮੀਂਹਾਂ ਦੇ ਲੱਗ ਸਕਦੇ ਨੇ, ਹਾਲਾਂਕਿ ਬਹੁਤ ਤੇਜ਼ ਮੀਂਹ ਨਹੀਂ ਹੋਣਗੇ। ਅੱਜ ਉਮੀਦ ਘੱਟ ਹੈ ਅਤੇ ਅੱਜ ਹਲਕੇ ਟੁੱਟਵੇਂ ਛਰਾਟੇ ਦੀ ਉਮੀਦ ਹੈ, ਖਾਸ ਕਰ ਜਿਹੜੇ ਪਹਾੜਾਂ ਦੇ ਨਾਲ ਲੱਗਦੇ ਜ਼ਿਲ੍ਹੇ ਆ, ਗੁਰਦਾਸਪੁਰ ਤੋਂ ਲੈ ਕੇ ਚੰਡੀਗੜ੍ਹ, ਮੋਹਾਲੀ ਤੱਕ। ਜੇਕਰ ਆਪਾਂ ਇੱਕ ਲਕੀਰ ਖਿੱਚ ਦਈਏ, ਜਿਨ੍ਹਾਂ ਦੇ ਵਿੱਚ ਗੁਰਦਾਸਪੁਰ, ਪਠਾਨਕੋਟ, ਹੁਸ਼ਿਆਰਪੁਰ, ਨਵਾਂਸ਼ਹਿਰ, ਚੰਡੀਗੜ੍ਹ, ਮੋਹਾਲੀ, ਰੋਪੜ, ਇਹਨਾਂ ਖੇਤਰਾਂ ਦੇ ਵਿੱਚ ਹਲਕੇ ਟੁੱਟਵੇਂ ਛਰਾਟੇ ਅੱਜ ਲੱਗ ਸਕਦੇ ਨੇ। ਮੁੱਖ ਦਿਨ ਇਹ ਸਿਸਟਮ ਦਾ ਜਿਹੜਾ ਹੋਏਗਾ ਜੀ, ਉਹ ਸਤਾਈ ਅਤੇ ਅਠਾਈ ਤਰੀਕ ਹੋਏਗੀ। ਕੱਲ੍ਹ ਕਾਫੀ ਕੁਛ ਡਿਪੈਂਡ ਕਰੇਗਾ ਧੁੱਪ 'ਤੇ, ਜਿੱਥੇ ਹੀਟ ਲੱਗ ਜਾਂਦੀ ਹੈ ਕੱਲ੍ਹ, ਜਿਵੇਂ ਕਿ ਸਵੇਰ ਤੋਂ ਕੁਝ ਦੋ ਤਿੰਨ ਘੰਟਿਆਂ ਲਈ ਧੁੱਪ ਲੱਗਦੀ ਹੈ ਜਿਹੜੇ ਜ਼ਿਲ੍ਹਿਆਂ ਦੇ ਵਿੱਚ, ਉੱਥੇ ਸਿੱਧੇ ਆਸਾਰ ਨੇ ਕਿ ਉੱਥੇ ਗੜੇਮਾਰੀ ਦੇ ਵੀ ਆਸਾਰ ਹੋਣਗੇ, ਉੱਥੇ ਤੇਜ਼ ਛਰਾਟੇ ਵੀ ਲੱਗ ਸਕਦੇ ਨੇ। ਉਹ ਭਾਵੇਂ ਕੱਲ੍ਹ ਸ਼ਾਮ ਨੂੰ ਲੱਗਣ, ਕੱਲ੍ਹ ਰਾਤ ਨੂੰ ਲੱਗਣ, ਕਿਉਂਕਿ ਹੀਟ ਜਿਹੜੀ ਆ ਕਾਫੀ ਕੁਛ ਡਿਪੈਂਡ ਕਰ ਦਿੰਦੀ ਹੈ ਸਿਸਟਮ ਨੂੰ, ਜਿਹੜੀ ਆ ਸਪੋਰਟ ਕਰਦੀ ਹੈ, ਬਲ ਦਿੰਦੀ ਹੈ। ਅਤੇ ਅਗਲੇ ਜਿਹੜੇ ਫਿਰ ਅਠਤਾਲੀ ਘੰਟੇ ਹੋਣਗੇ, ਯਾਨੀ ਕਿ ਅਠਾਈ ਦੀ ਸ਼ਾਮ ਤੱਕ ਕਹਿ ਲਈਏ ਜਾਂ ਫਿਰ ਇੱਕ ਦੀ ਸਵੇਰ ਦੁਪਹਿਰ ਤੱਕ ਇਹ ਸਿਸਟਮ ਜਾ ਸਕਦਾ।
ਪੰਜਾਬ ਦੇ ਮਾਝਾ, ਦੁਆਬਾ, ਪੁਆਧ ਖੇਤਰ, ਇਹਦੇ ਵਿੱਚ ਕੋਈ ਵੀ ਖੇਤਰ ਸਖਣਾ ਨਹੀਂ ਰਹੇਗਾ ਮੀਂਹਾਂ ਤੋਂ। ਲਗਭਗ ਸਾਰੇ ਭਾਗਾਂ ਦੇ ਵਿੱਚ ਮੀਂਹ ਦੀ ਉਮੀਦ ਹੈ। ਜੇਕਰ ਜ਼ਿਲ੍ਹਾਵਾਰ ਵੀ ਤੁਹਾਨੂੰ ਦੱਸੀਏ, ਅੰਮ੍ਰਿਤਸਰ ਸਾਹਿਬ, ਗੁਰਦਾਸਪੁਰ, ਪਠਾਨਕੋਟ, ਹੁਸ਼ਿਆਰਪੁਰ, ਨਵਾਂਸ਼ਹਿਰ, ਜਲੰਧਰ, ਕਪੂਰਥਲਾ, ਚੰਡੀਗੜ੍ਹ ਅਤੇ ਮੋਹਾਲੀ, ਇਹਨਾਂ ਸਾਰੇ ਖੇਤਰਾਂ ਦੇ ਵਿੱਚ ਮੀਂਹ ਦੀ ਉਮੀਦ ਹੈ। ਤੇਜ਼ ਛਰਾਟੇ, ਭਾਰੀ ਮੀਂਹ ਇਹਨਾਂ ਖੇਤਰਾਂ 'ਚ ਦਰਜ ਹੋਣਗੇ ਔਰ ਕਿਤੇ ਕਿਤੇ ਕੁਛ ਲਿਮਟਿਡ ਖੇਤਰਾਂ ਦੇ ਵਿੱਚ ਗੜੇਮਾਰ ਦੀ ਵੀ ਉਮੀਦ ਹੈ। ਮਾਲਵੇ ਦੇ ਜੇਕਰ ਪੱਛਮੀ ਖੇਤਰਾਂ ਦੀ ਗੱਲ ਕਰੀਏ, ਲੁਧਿਆਣਾ, ਪਟਿਆਲਾ, ਸ਼੍ਰੀ ਫਤਿਹਗੜ੍ਹ ਸਾਹਿਬ ਔਰ ਬਰਨਾਲਾ, ਸੰਗਰੂਰ, ਮਲੇਰਕੋਟਲਾ, ਮਾਨਸਾ, ਬਠਿੰਡਾ, ਮੋਗਾ, ਸ਼੍ਰੀ ਮੁਕਤਸਰ ਸਾਹਿਬ, ਮਲੋਟ, ਫਾਜ਼ਿਲਕਾ, ਫਰੀਦਕੋਟ, ਫਿਰੋਜ਼ਪੁਰ ਅਤੇ ਅਬੋਹਰ, ਇਹਨਾਂ ਖੇਤਰਾਂ ਦੇ ਵਿੱਚ ਮੀਂਹ ਜ਼ਿਆਦਾ ਨਹੀਂ ਹੋਣਗੇ। ਦਰਮਿਆਨੇ ਛਰਾਟੇ ਲੱਗਣ ਦੀ ਉਮੀਦ ਹੈ ਔਰ ਕਿਤੇ ਕਿਤੇ ਛਰਾਟੇ ਤੇਜ਼ ਵੀ ਹੋ ਸਕਦੇ ਨੇ। ਕੁਝ ਖੇਤਰਾਂ ਦੇ ਵਿੱਚ ਗੜੇਮਾਰ ਹੋ ਸਕਦੀ ਹੈ ਬਰੀਕ ਤੌਰ 'ਤੇ। ਪਾਕਿਸਤਾਨ ਵਾਲੇ ਪਾਸੇ ਮੀਂਹ ਦੀ ਉਮੀਦ ਹੈ ਜੀ। ਦੂਜੇ ਪਾਸੇ ਜੇਕਰ ਰਾਜਸਥਾਨ ਵਾਲੇ ਖੇਤਰਾਂ ਦੀ ਗੱਲ ਕਰੀਏ, ਸ਼੍ਰੀ ਗੰਗਾਨਗਰ, ਹਨੂੰਮਾਨਗੜ੍ਹ, ਅਨੂਪਗੜ੍ਹ, ਸੂਰਤਗੜ੍ਹ, ਬੀਕਾਨੇਰ, ਚੂਰੂ, ਸੀਕਰ, ਇਹਨਾਂ ਭਾਗਾਂ ਦੇ ਵਿੱਚ ਵੀ ਹਲਕੇ ਤੇਜ਼ ਛਰਾਟੇ ਲੱਗ ਲੱਗ ਸਕਦੇ ਨੇ, ਉਮੀਦ ਹੈਗੀ ਹੈ। ਹਰਿਆਣਾ ਦੇ ਜਿਹੜੀ ਪੰਜਾਬ ਦੀ ਨਾਲ ਲੱਗਦੀ ਬੈਲਟ ਹੈ, ਜਿਹੜੇ ਜ਼ਿਲ੍ਹੇ ਆ ਜਾਂਦੇ ਆ, ਉਹਨਾਂ ਸਾਰੇ ਭਾਗਾਂ ਦੇ ਵਿੱਚ ਮੀਂਹ ਦੀ ਉਮੀਦ ਹੈ। ਯੂਪੀ ਦੇ ਪੱਛਮੀ ਖੇਤਰ ਔਰ ਇਹਨਾਂ ਖੇਤਰਾਂ ਦੇ ਵਿੱਚ ਮੀਂਹ ਦੇ ਸਪੈਲ ਲੱਗਣਗੇ। ਪਹਾੜਾਂ ਦੀ ਜੇਕਰ ਗੱਲ ਕਰੀਏ, ਜੇਕਰ ਤੁਸੀਂ ਪਲਾਨ ਬਣਾ ਰਹੇ ਆ ਸਤਾਈ ਅਤੇ ਅਠਾਈ ਤਰੀਕ ਨੂੰ ਪਹਾੜਾਂ ਵੱਲ ਜਾਣ ਦਾ, ਤਾਂ ਟਾਲ ਦਿਓ ਤਾਂ ਜ਼ਿਆਦਾ ਬਿਹਤਰ ਹੈ, ਕਿਉਂਕਿ ਤਾਬੜਤੋੜ ਉੱਥੇ ਮੀਂਹ ਦਰਜ ਹੋਣਗੇ। ਭਾਵੇਂ ਉਹ ਜੰਮੂ ਕਸ਼ਮੀਰ ਦੇ ਪਹਾੜ ਨੇ, ਹੇਠਲੇ ਖੇਤਰ ਹੈ, ਭਾਵੇਂ ਉਹ ਹਿਮਾਚਲ ਵੱਲ ਦੇ ਖੇਤਰ ਹੈ, ਲਗਾਤਾਰ ਤਾਬੜਤੋੜ ਮੀਂਹ ਉੱਥੇ ਦਰਜ ਹੋਣੇ ਆ। ਅਗਲੇ ਅਠਤਾਲੀ ਬਹੱਤਰ ਘੰਟਿਆਂ ਤੱਕ ਭਾਰੀ ਬਰਫ਼ਬਾਰੀ ਉੱਥੇ ਇਹਨਾਂ ਦੋ ਤਿੰਨ ਦਿਨਾਂ ਦੇ ਦਰਮਿਆਨ ਹੋਣੀ ਹੈ, ਇਸ ਲਈ ਉੱਥੇ ਜਾਣ ਤੋਂ ਗੁਰੇਜ਼ ਕਰੋ। ਪੰਜਾਬ ਦੇ ਵਿੱਚ ਮਾਝਾ, ਦੁਆਬਾ, ਪੁਆਧ ਖੇਤਰ ਤਿਆਰ ਰਹਿਣ ਜੀ। ਸਤਾਈ ਅਠਾਈ ਤਰੀਕ ਨੂੰ ਕੋਈ ਖੇਤਰ ਸਖਣਾ ਨਹੀਂ ਰਹਿਣਾ ਮੀਂਹ ਤੋਂ, ਸਾਰੇ ਭਾਗਾਂ ਦੇ ਵਿੱਚ ਮੀਂਹ ਦੀ ਉਮੀਦ ਹੈ। ਹਲਕੇ ਤੇਜ਼ ਛਰਾਟੇ ਲੱਗਣਗੇ, ਗੜੇਮਾਰੀ ਦੀ ਵੀ ਉਮੀਦ ਜਿਹੜੀ ਆ ਬਣਦੀ ਜਾਪ ਰਹੀ ਹੈ। ਬਾਕੀ ਤੁਹਾਡੇ ਨਾਲ ਆਉਂਦੇ ਦਿਨਾਂ ਤੱਕ ਰਾਬਤਾ ਅਸੀਂ ਕਾਇਮ ਕਰਦੇ ਰਹਾਂਗੇ। ਜਿੱਥੇ ਜਿੱਥੇ ਸਾਨੂੰ ਤਾਜ਼ਾ ਰਿਪੋਰਟ ਅੰਕੜੇ ਆਉਂਦੇ ਰਹਿਣਗੇ, ਤੁਹਾਡੇ ਨਾਲ ਸ਼ੇਅਰ ਕੀਤੇ ਜਾਣਗੇ। ਇਜਾਜ਼ਤ ਦਿਓ ਜੀ, ਧੰਨਵਾਦ, ਸ਼ੁਕਰੀਆ।